ਇਹਨੇ ਜ਼ਿਆਦਾ ਕੰਮ ਕੀਤਾ, ਇਹਨੇ ਘੱਟ ਕੰਮ ਕੀਤਾ, ਜਾਂ ਉਹਨੇ ਕੰਮ ਨਹੀਂ ਕੀਤਾ। ਸਾਰਿਆਂ ਨੇ ਬਹੁਤ ਵਧੀਆ, ਅੱਛਾ ਤੇ ਲਾਜਵਾਬ ਕੰਮ ਵੀ ਕੀਤਾ, ਮਿਹਨਤ ਵੀ ਕੀਤੀ, ਨਾ ਗਰਮੀ ਦੇਖੀ, ਨਾ ਦਿਨ ਦੇਖਿਆ, ਨਾ ਰਾਤ ਦੇਖੀ। ਤੇ ਮੈਨੂੰ ਲੱਗਦਾ ਤੁਹਾਡੀ ਮਿਹਨਤ ਰੰਗ ਲਿਆਊਗੀ। ਜਦੋਂ ਚਾਰ ਤਰੀਕ ਨੂੰ ਇੱਥੇ ਆ ਕੇ ਹੋਲੀ ਤੇ ਰੰਗ ਖੇਡਾਂਗੇ, ਉਦੋਂ ਤੁਹਾਡੀ ਇਹ ਮਿਹਨਤ ਰੰਗ ਲਾਊਗੀ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਕਿਉਂਕਿ ਮੇਰੇ ਅੱਜ ਅਗਲੇ ਬਹੁਤ ਪ੍ਰੋਗਰਾਮ ਪਏ ਨੇ, ਕਿਉਂਕਿ ਕੱਲ ਪੰਜ ਵਜੇ ਪ੍ਰਚਾਰ ਖਤਮ ਹੋ ਜਾਣਾ ਹੈ। ਪਰ ਮੇਰਾ ਮਨ ਸੀ ਜ਼ਿਆਦਾ ਤੋਂ ਜ਼ਿਆਦਾ ਜਿੱਥੇ ਵੀ ਮੈਂ ਖੁਦ ਪਹੁੰਚ ਸਕਾਂ, ਹਾਜ਼ਰੀਆਂ ਲਾ ਸਕਾਂ। ਸੋ ਖੁਸ਼ੀ ਹੈ ਕਿ ਅੱਜ ਮੈਂ ਮੰਡੀ 'ਚ ਵੀ ਵਧੀਆ ਹਾਜ਼ਰੀ ਲਾ ਸਕਿਆ। ਸੋ ਹੁਣ ਅੱਜ ਤੋਂ ਲੈ ਕੇ ਜਦੋਂ ਤੱਕ ਵੋਟਾਂ ਨਹੀਂ ਪੈ ਜਾਂਦੀਆਂ, ਹੁਣ ਤੁਹਾਨੂੰ ਸੰਭਾਲ ਚੱਲਿਆ ਸਾਰਾ ਕੁਝ। ਹੁਣ ਤੁਸੀਂ ਜ਼ਿੰਮੇਵਾਰੀ ਸੰਭਾਲੋ ਤੇ ਮੈਂ ਹੋਰ ਹਲਕਿਆਂ 'ਚ ਜਾ ਕੇ ਆਪਦੀਆਂ ਹਾਜ਼ਰੀਆਂ ਲਾਉਂਗਾ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਮੈਂ ਬੜਾ ਖੁਸ਼ ਨਸੀਬ ਹਾਂ ਕਿ ਮੈਨੂੰ ਇਹ ਜਿਹੇ ਵੋਟਰ, ਸਪੋਰਟਰ, ਵਰਕਰ, ਮੰਡੀ ਵਾਸੀ, ਪਿੰਡ ਵਾਸੀ ਮੈਨੂੰ ਮਿਲੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।